ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਗਤੀ, ਦੂਰੀ ਤੇ ਸਮਾਂ ਵਾਲਾ ਪਰੈਕਟਿਸ ਸੈੱਟ ਸ਼ੁਰੂ ਕੀਤਾ ਹੋਇਆ ਸੀਗਾ, ਤਾਂ ਹੁਣ ਬੇਟਾ ਆਪਾਂ ਉਹਦਾ ਛੇ ਨੰਬਰ ਸਵਾਲ ਕਰਨ ਲੱਗੇ ਆਂ। ਧਿਆਨ ਨਾਲ ਪੜੋ। ਕਹਿੰਦਾ, ਕਮਲ ਨੇ ਕਾਰ ਰਾਹੀਂ ਇੱਕ ਸੌ ਅੱਸੀ ਕਿਲੋਮੀਟਰ ਦੀ ਦੂਰੀ ਤਿੰਨ ਘੰਟਿਆਂ ਵਿੱਚ ਤੈਅ ਕੀਤੀ। ਉਸੇ ਰਫ਼ਤਾਰ ਨਾਲ ਹੋਰ ਇੱਕ ਸੌ ਵੀਹ ਮੀਟਰ ਦੀ ਦੂਰੀ ਤੈਅ ਕਰਨ ਲਈ ਉਸ ਨੂੰ ਸਮਾਂ ਲੱਗੇਗਾ। ਤਾਂ ਬੇਟਾ, ਇੱਕ ਸੌ ਵੀਹ ਕਿਲੋਮੀਟਰ ਹੋਰ ਦੂਰੀ ਤੈਅ ਕਰਨ ਲਈ ਕਿੰਨਾ ਸਮਾਂ ਲੱਗੂਗਾ? ਠੀਕ ਹੈ, ਇਹਦੇ ਵਿੱਚ ਕੀ ਕਰਨਾ ਅਸੀਂ? ਤੈਅ ਦੂਰੀ, ਤੈਅ ਦੂਰੀ ਸਮਾਂ ਅਨੁਪਾਤ ਹੀ ਲਾ ਦੇਣਾ ਬੇਟਾ, ਸੌਖਾ ਸਵਾਲ ਨਿਕਲ ਜਾਂਦਾ। ਤੈਅ ਦੂਰੀ ਸਮਾਂ, ਠੀਕ ਹੈ। ਤਾਂ ਸਿੱਧਾ ਕ੍ਰਮ ਅਨੁਪਾਤ ਲੱਗਣਾ ਬੇਟਾ, ਕਿਉਂਕਿ ਇੱਕ ਸੌ ਅੱਸੀ ਕਿਲੋਮੀਟਰ ਦੀ ਦੂਰੀ ਤੈਅ ਕਰਦਾ ਉਹ ਤਿੰਨ ਘੰਟਿਆਂ ਦੇ ਵਿੱਚ, ਠੀਕ ਹੈ, ਤੇ ਇੱਕ ਸੌ ਵੀਹ ਕਿਲੋਮੀਟਰ ਦੀ ਦੂਰੀ ਤੈਅ ਕਰਨ ਲਈ ਕਿੰਨਾ ਸਮਾਂ ਲੱਗੂਗਾ? ਤੈਅ ਦੂਰੀ ਇੱਕ ਸੌ ਵੀਹ ਹੈ ਤੇ ਸਮਾਂ x ਮੰਨ ਲੈਂਦੇ ਆਪਾਂ, ਠੀਕ ਹੈ। ਜਦੋਂ ਇੱਕ ਚੀਜ਼ ਵਧੇ, ਦੂਜੀ ਵੀ ਵਧੇ, ਤਾਂ ਫਿਰ ਸਿੱਧਾ ਅਨੁਪਾਤ ਹੁੰਦਾ। ਸਿੱਧੇ ਅਨੁਪਾਤ 'ਚ ਪਹਿਲੇ ਦੀ ਚੌਥੇ ਨਾਲ ਗੁਣਾ, ਦੂਜੇ ਦੀ ਤੀਜੇ ਨਾਲ ਗੁਣਾ ਬਰਾਬਰ ਹੁੰਦੀ ਹੈ, ਠੀਕ ਹੈ ਬੇਟਾ। ਤਾਂ ਇੱਕ ਤਿੰਨ ਗੁਣਾ ਇੱਕ ਇੱਕ ਸੌ ਅੱਸੀ x ਬਰਾਬਰ ਹੈ ਤਿੰਨ ਗੁਣਾ ਇੱਕ ਸੌ ਵੀਹ। ਤਾਂ ਆਹ ਬੇਟਾ ਕੱਟੇ ਜਾਣੇ ਆ, ਇੱਕ ਸੌ ਅੱਸੀ ਨੇ ਇੱਧਰ ਆ ਕੇ ਭਾਗ ਹੋ ਜਾਣਾ ਸੀਗਾ, ਠੀਕ ਹੈ ਬੇਟਾ। ਆ ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਛੇ ਦੂਣੀ ਬਾਰਾਂ ਤੇ ਛੇ ਤੀਏ ਅਠਾਰਾਂ, ਤਿੰਨ ਨਾਲ ਤਿੰਨ ਕੱਟੇ ਗਏ, x ਬਰਾਬਰ ਹੈ ਦੋ। ਤਾਂ ਅਗਲੇ ਉਹ ਇੱਕ ਸੌ ਵੀਹ ਕਿਲੋਮੀਟਰ ਦੀ ਦੂਰੀ ਕਿੰਨੇ ਸਮੇਂ 'ਚ ਤੈਅ ਕਰੂਗੀ? ਦੋ ਘੰਟੇ ਦੇ ਵਿੱਚ। ਇਹਦਾ ਜਿਹੜਾ ਐਗਜ਼ੈਕਟ ਉੱਤਰ ਆਉਂਦਾ ਪਿਆ ਸਾਡੇ ਕੋਲੇ, ਠੀਕ ਹੈ ਬੇਟਾ। ਹੁਣ ਆਪਾਂ ਇਸੇ ਸੈੱਟ ਦੇ ਸਵਾਲ ਨੰਬਰ ਸੱਤ ਦੇ ਉੱਤੇ ਆ ਗਏ। ਕਹਿੰਦਾ, ਜੇ ਇੱਕ ਸਾਈਕਲ ਸਵਾਰ ਨੇ ਪੰਜਾਹ ਕਿਲੋਮੀਟਰ ਦੀ ਦੂਰੀ ਪੰਜ ਘੰਟਿਆਂ ਵਿੱਚ ਤੈਅ ਕੀਤੀ ਤਾਂ ਉਸ ਦੀ ਔਸਤ ਗਤੀ ਹੋਵੇਗੀ। ਇੱਥੇ ਵੀ ਬੇਟਾ ਅਨੁਪਾਤ ਹੀ ਲਾਇਆ, ਔਸਤ ਗਤੀ ਪ੍ਰਤੀ ਘੰਟਾ ਦੱਸਣੀ ਹੁੰਦੀ ਹੈ, ਹਨਾ, ਇੱਕ ਘੰਟੇ 'ਚ ਦੱਸਣੀ ਹੁੰਦੀ ਕਿੰਨੀ ਦੂਰੀ ਤੈਅ ਕਰਦਾ ਉਹ। ਤਾਂ ਦੂਰੀ ਸਮਾਂ, ਫਿਰ ਬੇਟਾ ਸਮਾਨ ਅਨੁਪਾਤ ਵਾਲਾ ਫਾਰਮੂਲਾ ਹੀ ਲਾ ਲੈਣਾ ਆਪਾਂ, ਦੂਰੀ ਸਮਾਂ। ਤਾਂ ਪੰਜ ਘੰਟਿਆਂ ਵਿੱਚ ਦੂਰੀ, ਪੰਜਾਹ ਕਿਲੋਮੀਟਰ ਦੀ ਦੂਰੀ, ਸਮਾਂ ਲਿਆ ਪੰਜ ਘੰਟੇ, ਦੂਰੀ ਆਪਾਂ x ਮੰਨ ਲੈਂਦੇ ਹਾਂ, ਸਮਾਂ ਇੱਕ ਘੰਟੇ, ਵੀ ਇੱਕ ਘੰਟੇ 'ਚ ਕਿੰਨੀ ਦੂਰੀ ਤੈਅ ਕਰੂਗਾ, ਠੀਕ ਹੈ। ਇੱਥੇ ਵੀ ਸਿੱਧਾ ਕ੍ਰਮ ਅਨੁਪਾਤ, ਪਹਿਲੇ ਦੀ ਚੌਥੇ ਨਾਲ ਗੁਣਾ, ਦੂਜੇ ਦੀ ਤੀਜੇ ਨਾਲ ਗੁਣਾ, ਪੰਜ x ਬਰਾਬਰ ਹੈ ਪੰਜਾਹ ਗੁਣਾ ਇੱਕ। ਤਾਂ ਪੰਜ ਨੇ ਇਧਰੋਂ ਆ ਕੇ ਕੱਟ ਦੇਣਾ, ਪੰਜੂ ਦਾਇਆ ਪੰਜਾਹ, ਤਾਂ x ਬਰਾਬਰ ਹੈ ਪੰਜਾਹ ਆ ਗਿਆ, ਠੀਕ ਹੈ, ਸੌਰੀ ਬੇਟਾ ਦਸ, x ਬਰਾਬਰ ਹੈ ਪੰਜੂ ਦਾਇਆ ਪੰਜਾ ਦਸ ਆ ਗਏ ਸੀ ਨਾ, ਤਾਂ x ਬਰਾਬਰ ਦਸ ਆ ਗਿਆ। ਇੱਕ ਘੰਟੇ ਦੇ ਵਿੱਚ ਦਸ ਕਿਲੋਮੀਟਰ ਦੀ ਦੂਰੀ ਹੈ ਜਿਹੜਾ ਉਹ ਤੈਅ ਕਰੂਗਾ, ਤਾਂ ਇਸ ਕਰਕੇ ਇਹਦੀ ਔਸਤ ਦਸ ਕਿਲੋਮੀਟਰ ਪ੍ਰਤੀ ਘੰਟਾ ਉੱਤਰ ਆ ਗਈ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, ਤਾਂ ਆ ਬੇਟਾ ਦਸ ਕਿਲੋਮੀਟਰ ਪ੍ਰਤੀ ਘੰਟਾ ਇਹਦਾ ਜਿਹੜਾ ਉੱਤਰ ਆ ਜਾਂਦਾ। ਅੱਗੇ ਬੇਟਾ ਆਪਾਂ ਆ ਗਏ ਅੱਠ ਨੰਬਰ ਸਵਾਲ ਤੇ। ਇੱਕ ਆਟੋ ਰਿਕਸ਼ਾ ਚੌਦਾਂ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾਂਦਾ, ਦੋ ਘੰਟੇ ਪੰਦਰਾਂ ਮਿੰਟਾਂ ਵਿੱਚ ਉਹ ਕਿੰਨੀ ਦੂਰੀ ਤੈਅ ਕਰੇਗਾ? ਤਾਂ ਚੌਦਾਂ ਕਿਲੋਮੀਟਰ ਦੀ ਰਫ਼ਤਾਰ ਦੇ ਪ੍ਰਤੀ ਘੰਟਾ, ਠੀਕ ਹੈ। ਇੱਥੇ ਵੀ ਬੇਟਾ ਫਾਰਮੂਲਾ ਉਹੀ, ਦੂਰੀ ਸਮਾਂ ਦੂਰੀ ਸਮਾਂ, ਪਰ ਇੱਥੇ ਬੇਟਾ ਕਿਉਂਕਿ ਅਗਾਂਹ ਮਿੰਟ ਆ ਗਏ, ਆਪਾਂ ਮਿੰਟਾਂ 'ਚ ਕਨਵਰਟ ਕਰ ਲਵਾਂਗੇ ਇਹਨੂੰ। ਚੌਦਾਂ ਕਿਲੋਮੀਟਰ ਦੀ ਦੂਰੀ ਇੱਕ ਪ੍ਰਤੀ ਘੰਟਾ, ਚੌਦਾਂ ਕਿਲੋਮੀਟਰ ਪ੍ਰਤੀ ਘੰਟਾ, ਇੱਕ ਘੰਟੇ 'ਚ ਕਿੰਨੇ ਮਿੰਟ ਹੁੰਦੇ ਆ? ਸੱਠ, ਠੀਕ ਹੈ। ਤਾਂ ਦੂਰੀ ਚੌਦਾਂ ਕਿਲੋਮੀਟਰ, ਸਮਾਂ ਲੱਗਦਾ ਸੱਠ ਮਿੰਟ, ਕਿਉਂਕਿ ਆਪਾਂ ਬੇਟਾ ਹੁਣ ਇਹਦੇ ਮਿੰਟ ਬਣਾ ਲੈਣੇ, ਠੀਕ ਹੈ। ਦੋ ਘੰਟੇ ਪੰਦਰਾਂ ਮਿੰਟ ਦੇ ਮਿੰਟ ਆ, ਦੂਰੀ ਆਪਾਂ ਪਤਾ ਕਰਨੀ ਆ x, ਤੇ ਸਮਾਂ ਕਿੰਨਾ? ਦੋ ਘੰਟੇ, ਦੋ ਘੰਟਿਆਂ 'ਚ ਸੱਠ ਦੂਣੀ ਇੱਕ ਸੌ ਵੀਹ ਤੇ ਪੰਦਰਾਂ, ਇੱਕ ਸੌ ਪੈਂਤੀ ਮਿੰਟ ਹੋ ਗਏ, ਠੀਕ ਹੈ ਬੇਟਾ। ਤਾਂ ਇੱਕ ਸੌ ਪੈਂਤੀ ਮਿੰਟਾਂ ਦੇ ਵਿੱਚ ਕਿੰਨੀ ਦੂਰੀ ਉਹ ਤੈਅ ਕਰੂਗਾ? ਇਹਦੇ ਵਿੱਚ ਵੀ ਪਹਿਲੇ ਦਾ ਚੌਥੇ ਨਾਲ ਤੇ ਦੂਜੇ ਦਾ ਤੀਜੇ ਨਾਲ, ਸੱਠ ਐਕਸ ਬਰਾਬਰ ਇੱਕ ਸੌ ਪੈਂਤੀ ਗੁਣਾ ਚੌਦਾਂ, ਠੀਕ ਹੈ ਬੇਟਾ। ਤਾਂ ਇਹਨੂੰ ਆਪਾਂ ਕੱਟ ਲਵਾਂਗੇ। ਇਹ ਬੇਟਾ ਇਹ ਸੱਠ ਨੇ ਇੱਧਰ ਆ ਕੇ ਭਾਗ ਹੋ ਜਾਣਾ, ਠੀਕ ਹੈ। ਤਾਂ ਆਪਾਂ ਇਹ ਕੱਟ ਲੈਂਦੇ ਆ ਤਿੰਨ ਦੇ ਪਹਾੜੇ ਤੇ, ਤਿੰਨ ਦੂਣੀ ਛੇ ਵੀਹ, ਤਾਂ ਤਿੰਨ ਚੌਕੇ ਬਾਰਾਂ, ਤਿੰਨ ਪੰਜ ਪੰਦਰਾਂ, ਠੀਕ ਹੈ। ਹੁਣ ਬੇਟਾ ਫੇਰ ਦੁਬਾਰਾ ਕੱਟਾਂਗੇ, ਪੰਜ ਦੇ ਪਹਾੜੇ ਤੇ ਕੱਟੇ ਜਾਣੇ ਇਹ, ਪੰਜੂ ਚੌਕਾ ਵੀਹ, ਪੰਜੂ ਨਾਮ ਪੰਤਾਲੀ। ਹੁਣ ਬੇਟਾ ਇਹ ਦੋ ਦੇ ਪਹਾੜੇ ਤੇ ਦੋ ਦੂਣੀ ਚਾਰ ਤੇ ਦੋ ਸੱਤੇ ਚੌਦਾਂ, ਤਾਂ x ਸੱਤੂ ਨਾਮ ਤਰੇਹਠ, ਆ ਦੋ ਨੇ ਬਟਾ ਭਾਗ ਹੋ ਜਾਣਾ, x ਬਰਾਬਰ ਏ ਤਰੇਹਠ ਬਟਾ ਦੋ। ਤਾਂ ਇਹ ਬੇਟਾ ਆ ਗਿਆ ਦੋ ਤੇ ਦੋ ਤੀਏ ਛੇ, ਦੋ ਏਕਮ ਦੋ, ਇਕੱਤੀ ਦਸ਼ਮਲਵ ਪੰਜ ਕਿਲੋਮੀਟਰ ਦੂਰੀ ਹੈ ਜਿਹੜੀ ਉਹ ਤੈਅ ਕਰੂਗਾ। ਦੂਰੀ ਕਿੰਨੀ? X ਆਪਾਂ ਮੰਨਿਆ ਸੀ x ਬਰਾਬਰ ਇਕੱਤੀ ਦਸ਼ਮਲਵ ਪੰਜ। ਆਪਾਂ ਆਲਟਰਨੇਟਿਵ ਆਨਸਰ ਦੇਖ ਲੈਂਦੇ ਹਾਂ, ਤਾਂ ਪਹਿਲੇ ਨੰਬਰ ਤੇ ਇਕੱਤੀ ਦਸ਼ਮਲਵ ਪੰਜ ਕਿਲੋਮੀਟਰ ਉੱਤਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਨੈਕਸਟ ਬੇਟਾ ਆ ਗਿਆ ਨੌ ਨੰਬਰ ਸਵਾਲ। ਇੱਕ ਰੇਲ ਗੱਡੀ ਦੀ ਗਤੀ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਹੈ, ਉਹ ਦਿੱਲੀ ਤੋਂ ਪਟਨਾ ਦੇ ਵਿਚਕਾਰ ਦੂਰੀ ਦਸ ਘੰਟਿਆਂ ਵਿੱਚ ਤੈਅ ਕਰਦੀ ਹੈ। ਜੇਕਰ ਗੱਡੀ ਰਸਤੇ ਵਿੱਚ ਦੋ ਘੰਟੇ ਤੀਹ ਮਿੰਟ ਲਈ ਰੁਕੇ ਤਾਂ ਦਿੱਲੀ ਤੋਂ ਪਟਨਾ ਵਿਚਕਾਰ ਦੂਰੀ ਪਤਾ ਕਰੋ। ਤਾਂ ਬੇਟਾ ਅਸਲ 'ਚ ਕਿੰਨਾ ਸਮਾਂ ਚੱਲੀ? ਦਸ ਘੰਟੇ, ਦੋ ਘੰਟੇ ਤੀਹ ਮਿੰਟ ਦਾ ਮਤਲਬ ਹੋ ਗਿਆ ਵੀ ਢਾਈ ਘੰਟੇ, ਠੀਕ ਹੈ। ਦਸ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਤਾਂ ਰੁਕੀ ਰਹੀ, ਠੀਕ ਹੈ। ਤਾਂ ਆਪਾਂ ਕੀ ਕਰਾਂਗੇ, ਦਸ ਘੰਟਿਆਂ 'ਚੋਂ ਜਦੋਂ ਢਾਈ ਘੰਟੇ ਰੁਕੀ ਰਹੀ ਤਾਂ ਆਪਾਂ ਘਟਾ ਦਾਂਗੇ, ਚੱਲੀ ਤਾਂ ਸਾਢੇ ਸੱਤ ਘੰਟੇ ਹੀ ਨਾ।
ਗੱਡੀ ਚੱਲੀ ਕਿੰਨੀ ਦੇਰ? ਦਸ ਘਟਾਓ ਦੋ ਦਸ਼ਮਲਵ ਪੰਜ ਬਰਾਬਰ ਹੈ ਸੱਤ ਦਸ਼ਮਲਵ ਪੰਜ, ਠੀਕ ਹੈ। ਤਾਂ ਔਸਤ ਚਾਲ ਕਿੰਨੀ ਆ? ਅੱਸੀ ਕਿਲੋਮੀਟਰ। ਤੇ ਤੈਅ ਦੂਰੀ ਕੀ ਹੁੰਦੀ ਹੈ? ਇਹਦੀ ਆਪਸ 'ਚ ਗੁਣਾ ਕਰ ਦਿੰਦੇ। ਇੱਕ ਘੰਟੇ 'ਚ ਜਿਹੜਾ ਹੈਗਾ ਸੱਤ ਦਸ਼ਮਲਵ ਪੰਜ ਕਿਲੋਮੀਟਰ ਚੱਲਦੀ, ਸੌਰੀ, ਇੱਕ ਘੰਟੇ 'ਚ ਅੱਸੀ ਕਿਲੋਮੀਟਰ। ਸਮਾਂ, ਫਿਰ ਇੱਥੇ ਫਾਰਮੂਲਾ ਉਹੀ ਲਾ ਦਿਓ, ਭੁਲੇਖਾ ਨਾ ਪਵੇ, ਦੂਰੀ ਸਮਾਂ ਦੂਰੀ। ਬੇਟਾ ਇੱਕ ਅੱਸੀ ਕਿਲੋਮੀਟਰ, ਸਮਾਂ ਇੱਕ ਘੰਟਾ, ਦੂਰੀ ਅੱਸੀ ਕਿਲੋਮੀਟਰ, ਸਮਾਂ ਸਾਢੇ ਸੱਤ ਘੰਟੇ, ਠੀਕ ਹੈ, ਸੱਤ ਪੁਆਇੰਟ ਪੰਜ ਘੰਟੇ, ਦੂਰੀ x, ਤਾਂ ਇੱਕ x ਬਰਾਬਰ ਹੈ ਅੱਸੀ ਗੁਣਾ ਸੱਤ ਦਸ਼ਮਲਵ ਪੰਜ, ਠੀਕ ਹੈ। ਇਹ ਆਪਾਂ ਗੁਣਾ ਕਰ ਦਾਂਗੇ ਤਾਂ ਇਹ ਆ ਜਾਊਗਾ ਸੱਤ ਦਸ਼ਮਲਵ ਪੰਜ, ਇਹਦਾ ਬਟਾ ਦਸ ਕਰ ਲਓ, ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਅੱਠ ਗੁਣਾ ਪਝੱਤਰ, ਅੱਠ ਆ ਡੈਸੀਮਲ ਕੱਟੇਗਾ, ਅੱਠ ਪੰਜ ਚਾਲੀ, ਅੱਠ ਸੱਤ ਛਪੰਜਾ ਤੇ ਚਾਰ ਸੱਠ, ਛੇ ਸੌ ਕਿਲੋਮੀਟਰ ਆਨਸਰ ਆ ਜਾਊਗਾ, ਠੀਕ ਹੈ ਬੇਟਾ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਤਾਂ ਬੇਟਾ ਛੇ ਸੌ ਕਿਲੋਮੀਟਰ ਇਹਦਾ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ। ਇੱਕ ਬੱਸ ਨੇ ਸੱਠ ਕਿਲੋਮੀਟਰ ਦੀ ਦੂਰੀ ਦੋ ਘੰਟਿਆਂ ਵਿੱਚ ਤੈਅ ਕੀਤੀ, ਤੀਹ ਮਿੰਟਾਂ ਵਿੱਚ ਬੱਸ ਕਿੰਨੀ ਦੂਰੀ ਤੈਅ ਕਰੇਗੀ? ਸੱਠ ਕਿਲੋਮੀਟਰ ਦੀ ਦੂਰੀ ਦੋ ਘੰਟਿਆਂ ਵਿੱਚ, ਠੀਕ ਹੈ। ਆਪਾਂ ਦੋ ਘੰਟੇ ਨੂੰ ਬੇਟਾ ਆਪਾਂ ਮਿੰਟਾਂ ਦੇ ਵਿੱਚ ਕਨਵਰਟ ਕਰ ਲਾਂਗੇ ਕਿਉਂਕਿ ਯੂਨਿਟ ਸੇਮ ਹੋਣੇ ਚਾਹੀਦੇ ਆ। ਤੈਅ ਦੂਰੀ, ਫਾਰਮੂਲਾ ਉਹੀ, ਤੈਅ ਦੂਰੀ ਸਮਾਂ, ਅਨੁਪਾਤ ਹੀ ਲਾ ਦੇਣਾ, ਤੈਅ ਦੂਰੀ ਸਮਾਂ। ਤਾਂ ਤੈਅ ਦੂਰੀ ਸੱਠ ਕਿਲੋਮੀਟਰ ਆ, ਸਮਾਂ ਲੈਂਦੀ ਪਈ ਇੱਕ ਸੌ ਵੀਹ ਮਿੰਟ, ਠੀਕ ਹੈ। ਤੈਅ ਦੂਰੀ x ਤੇ ਸਮਾਂ ਤੀਹ ਮਿੰਟ, ਕਿਉਂਕਿ ਇਕਾਈ ਸੇਮ ਹੋਣੀ ਚਾਹੀਦੀ ਹੈ ਦੋਵਾਂ ਦੇ ਵਿੱਚ, ਇਹਦੀ ਇਹਦੇ ਨਾਲ ਗੁਣਾ ਤੇ ਇਹਦੀ ਇਹਦੇ ਨਾਲ, ਇੱਕ ਸੌ ਵੀਹ x ਬਰਾਬਰ ਸੱਠ ਗੁਣਾ ਤੀਹ, ਠੀਕ ਹੈ। ਤਾਂ ਆ ਇੱਕ ਜ਼ੀਰੋ, ਆ ਇੱਕ ਸੌ ਵੀਹ ਨੇ ਇੱਧਰ ਆ ਕੇ ਭਾਗ ਹੋ ਜਾਣਾ, ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਤਿੰਨ ਚੌਕੇ ਬਾਰਾਂ ਤੇ ਚਾਰ ਤੇ ਸੱਠ ਕੱਟੇ ਗਏ ਪੰਦਰਾਂ, ਤਾਂ x ਬਰਾਬਰ ਹੈ ਪੰਦਰਾਂ ਕਿਲੋਮੀਟਰ ਉੱਤਰ ਆ ਜਾਊਗਾ, ਠੀਕ ਹੈ ਬੇਟਾ। ਆਪਾਂ ਦੇਖਦੇ ਹਾਂ ਆਲਟਰਨੇਟਿਵ ਆਨਸਰ, ਤਾਂ ਤਿੰਨ ਨੰਬਰ ਦੇ ਵਿੱਚ ਉਹ ਪੰਦਰਾਂ ਕਿਲੋਮੀਟਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀ ਬੇਟਾ ਇਸੇ ਸੈੱਟ ਦਾ ਸਵਾਲ ਨੰਬਰ ਦਸ। ਅਗਲਾ ਸਵਾਲ ਬੇਟਾ, ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਇਹ ਵੀਡੀਓ ਦੇਖ ਕੇ ਤੁਸੀਂ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।